ਘਰ ਦੇ ਗੁਰਮੇਲ ਸਿੰਘ ਪ੍ਰਧਾਨ ਨੇ ਗੁਰੂ ਘਰ ਦੇ। ਭਾਈ ਸਾਹਿਬ, ਤੁਸੀਂ ਪਿਛਲੇ ਸਾਲ ਨਨਕਾਣਾ ਸਾਹਿਬ ਦੇ ਦਰਸ਼ਨ ਕਰਕੇ ਕਿਸ ਤਰ੍ਹਾਂ ਲੱਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਾਸ ਸਰਦਾਰ ਆਪਣੇ ਭਾਈ ਸੁਲੱਖਣ ਸਿੰਘ ਜੀ ਦੇ ਸਹਿਯੋਗ ਨਾਲ ਇੱਥੋਂ Italy ਤੋਂ ਭਾਈ ਜਸਵੀਰ ਸਿੰਘ ਜੀ ਬੋਪਾਰਾਏ ਜੀ ਕੈਨੇਡਾ ਤੋਂ, ਇਹਨਾਂ ਦੇ ਸਹਿਯੋਗ ਨਾਲ Italy ਤੋਂ ਜਥਾ ਜੋ ਪਿਛਲੇ ਸਾਲ ਹੀ 2024 ਚ ਨਵੰਬਰ ਚ ਗਿਆ ਸੀਗਾ, ਉੱਥੇ ਜਾ ਕੇ 25 ਗੁਰੂ ਧਾਮਾਂ ਦੀ ਯਾਤਰਾ ਕਰਾਈ ਤੇ ਰਹਿਣ ਦਾ ਪ੍ਰਬੰਧ ਸੀ ਜਿਹੜਾ ਉੱਥੇ ਚੰਗੇ ਹੋਟਲ ਸੀਗਾ, ਖਾਣ ਪੀਣ ਦਾ ਪ੍ਰਬੰਧ, ਬੱਸਾਂ ਦਾ ਪ੍ਰਬੰਧ, ਨਾਲ ਜ਼ੈਡ ਸਿਕਿਉਰਿਟੀ ਦਾ ਪ੍ਰਬੰਧ ਤੇ ਨਾਲ ਹੀ ਮਤਲਬ ਵਿੱਚ ਨੂੰ ਸਾਧ ਸੰਗਤ ਨੂੰ ਮਾਰਕੀਟਿੰਗ ਦਾ ਪ੍ਰਬੰਧ ਵੀ ਸੀਗਾ ਸਾਰਾ ਹੀ।
ਸੁਲੱਖਣ ਸਿੰਘ। ਕੈਨੇਡਾ।
ਸਾਰਾ ਹੀ ਮਤਲਬ ਸਵੇਰ ਤੋਂ, ਮਤਲਬ ਇੱਕ ਦਿਨ ਪਹਿਲਾਂ ਪ੍ਰੋਗਰਾਮ ਸੀ ਜਿਹੜਾ ਉਹ ਸੰਗਤਾਂ ਨੂੰ ਫਿਕਸ ਕਰਕੇ ਦੱਸ ਦਿੱਤਾ ਜਾਂਦਾ ਸੀ ਤੇ ਅੱਜ ਇਹਨਾਂ ਇਹਨਾਂ ਗੁਰੂ ਧਾਮਾਂ ਦੀ ਯਾਤਰਾ ਕਰਨੀ ਹੈ ਤੇ ਵਾਪਸੀ ਇੰਨੇ ਵਜੇ ਹੈ, ਰਵਾਨਗੀ ਇੰਨੇ ਵਜੇ ਹੈ। ਤੇ ਜੋ ਵੀ ਖਾਣ ਪੀਣ ਦਾ ਪ੍ਰਬੰਧ ਸੀਗਾ ਸਾਰਾ ਹੀ, ਬ੍ਰੇਕਫਾਸਟ ਦਾ, ਲੰਚ ਦਾ, ਜਿੱਥੇ ਜਿੱਥੇ ਵੀ ਹੁੰਦਾ ਸੀਗਾ ਉੱਥੇ ਟਾਈਮਿੰਗ ਦੀ ਫਿਕਸ ਹੁੰਦੀ ਸੀਗੀ। ਤੇ ਇਸ ਤਰ੍ਹਾਂ ਮਤਲਬ ਸਾਡਾ 10-15 ਦਿਨ ਦਾ ਟੂਰ ਸੀਗਾ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਸਾਰੇ ਗੁਰੂ ਧਾਮਾਂ ਦੀ, ਜੋ ਵੀ ਆਪਣੇ ਸਿੱਖ ਕੌਮ ਤੋਂ, ਪੰਥ ਤੋਂ ਵਿਛੜੇ ਹੋਏ ਸੀਗੇ, ਪਾਕਿਸਤਾਨ ਦੀ ਧਰਤੀ ਤੇ ਰਹਿ ਗਏ ਸੀਗੇ ਵੰਡ ਤੋਂ ਬਾਅਦ, ਉਹ ਸਾਨੂੰ ਸੁਭਾਗ ਪ੍ਰਾਪਤ ਕਰਾਇਆ ਇਹਨਾਂ ਦੇ ਸਹਿਯੋਗ ਨਾਲ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ ਹੈ, ਇਹਨਾਂ ਦਾ ਬਹੁਤ ਆਨੰਦ ਆਇਆ। ਅੱਗੇ ਵਾਸਤੇ ਹੋਰ ਅਸੀਂ ਕੋਸ਼ਿਸ਼ ਕਰਾਂਗੇ। ਇਸ ਸਾਲ ਵੀ ਆਏ ਹੋਏ ਨੇ ਸਾਡੇ ਕੋਲ ਇੱਥੇ Italy 'ਚ ਤੇ ਇਹਨਾਂ ਨੇ ਦੱਸਿਆ ਆਪਣੇ ਆਪਣੇ ਪ੍ਰੋਗਰਾਮ ਕਦੋਂ ਕਦੋਂ ਇਹਨਾਂ ਦੇ ਹੁਣ ਟੂਰ ਪ੍ਰੋਗਰਾਮ ਜਾਣੇ ਆ ਤੇ ਗੁਰਦੁਆਰਾ ਸਨ ਜਵਾਨੀ ਕਰੋਚੇ ਵਿਖੇ ਆਏ ਹੋਏ ਨੇ। ਹੁਣ ਵੀ ਉਹ 10-11 ਵਜੇ ਜਾ ਕੇ 11 ਕੁ ਵਜੇ 10-15 ਮਿੰਟ ਵਾਸਤੇ ਆਪਣੀ ਸਪੀਚ ਦੇਣਗੇ, ਸੰਗਤਾਂ ਨੂੰ ਦੱਸਣਗੇ ਅੱਗੇ ਦਾ ਪ੍ਰੋਗਰਾਮ ਕਿਸ ਤਰ੍ਹਾਂ ਹੈ। ਤੇ ਜਿਸ ਮਾਈ ਭਾਈ ਨੇ ਵੀ ਜਾਣਾ ਹੋਵੇ, ਉਹ ਸਾਡੇ ਨਾਲ ਜਾਂ ਇਹਨਾਂ ਪ੍ਰਬੰਧਕਾਂ ਨਾਲ ਕੰਟੈਕਟ ਕਰ ਸਕਦੇ ਆ।
ਜਿਸ ਮਾਈ ਭਾਈ ਨੇ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਜੀ ਪਰਿਵਾਰ ਦੇ ਨਾਲ ਗਏ ਸਨ ਔਰ ਇਹਨਾਂ ਨੇ ਸਾਨੂੰ ਇਸ ਧਰਤੀ ਦੇ ਉੱਤੇ ਆ ਕੇ, Italy ਦੀ ਧਰਤੀ ਦੇ ਉੱਤੇ ਬਹੁਤ ਪਿਆਰ ਦਿੱਤਾ ਵਾ। ਗੁਰੂ ਸਾਹਿਬ ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਔਰ ਜਿਹੜੀ ਆਮ ਆਪਣੇ ਮੁਲਕਾਂ ਦੇ ਵਿੱਚ, ਕੈਨੇਡਾ, ਅਮਰੀਕਾ 'ਚ ਕਹਾਵਤ ਪਾਈ ਜਾਂਦੀ ਸੀ ਕਿ Italy ਵਾਲੇ ਜਿਹੜੇ ਹੈਗੇ ਆ, ਇੱਥੇ ਦਾ ਰਹਿਣ ਸਹਿਣ ਬਹੁਤ ਵਧੀਆ, ਵੱਡੇ ਵੱਡੇ ਘਰ ਮਹਿਲਾਂ ਵਰਗੇ ਆ ਤੇ ਸਾਡੇ ਨਾਲੋਂ ਕੀਮਤਾਂ 10-10 ਗੁਣਾ ਘੱਟ ਆ।
ਹਾਂਜੀ, ਹਾਂ।
ਸੋ ਇਹ ਬਹੁਤ ਪਿਆਰ ਵੀ ਬਹੁਤ ਕਰਦੇ ਆ ਸਾਡੇ, ਕਿਉਂਕਿ ਮਰਿਆਦਾ ਵੀ ਆ ਤੇ ਪਲੱਸ ਜਿਹੜਾ ਪਿਆਰ ਵੀ ਆ, ਉਹ ਸੇਮ ਪੰਜਾਬ ਵਾਲਾ ਪਿਆਰ ਜਿਹੜਾ ਹੈ ਇਹ ਦਿੰਦੇ ਆ।
ਗੇਟ ਦੇ ਉੱਤੇ ਖੰਡੇ।
ਸੋ ਹਾਂਜੀ।
ਦੇਖੋ ਜੀ, ਬੜੀ ਵਧੀਆ ਚੀਜ਼ ਆ ਇਹ ਵੇਖਣ
ਜੀ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਸਿੰਘਾਂ ਦੀ ਜਲ ਪਾਣੀ ਦੀ ਸੇਵਾ ਕਰਦੇ ਆ, ਹਰ ਤਰ੍ਹਾਂ ਦੀ ਸਹਾਇਤਾ ਕਰਦੇ ਆ। ਸੋ ਗੁਰੂ ਸਾਹਿਬ ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਅਗਰ ਤੁਸੀਂ ਅਜੇ ਤੱਕ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਨਹੀਂ ਕੀਤੀ ਤਾਂ ਦਾਸ ਜਸਬੀਰ ਸਿੰਘ ਬੋਪਾਰਾਏ ਸਿੰਘ ਟਰੈਵਲ ਤੋਂ, ਸਾਡੇ ਨਾਲ ਭਾਈ ਸੁਲੱਖਣ ਸਿੰਘ ਜੀ ਸਰਦਾਰੀ ਟਰੈਵਲ ਬਰਗਾਮੋ ਤੋਂ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ 647 231 1600, 6472311600, ਜਾਂ ਭਾਈ ਸੁਲੱਖਣ ਸਿੰਘ ਦਾ ਨੰਬਰ ਹੈਗਾ ਜੀ 0039 347 156 ਤੇ 0734। ਸੋ ਤੁਹਾਨੂੰ ਮਿਲਦੇ ਹਾਂ ਜੀ ਆਪਾਂ ਜਲਦੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।